ਤੋਂ ਮੱਥਾ ਟੇਕ ਕੇ ਘਰ ਵਾਪਸ ਆ ਰਹੇ ਲੋਕਾਂ ਦੇ ਨਾਲ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਦੌਰਾਨ ਦੋ ਔਰਤਾਂ ਸਣੇ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਭਿਆਨਕ ਹਾਦਸੇ ਦੀਆਂ ਸਾਹਮਣੇ ਆਈਆਂ ਨੇ। ਦੱਸਦੀ ਕਿ ਪਿਕਅਪ ਗੱਡੀ ਦੀ ਟਰਾਲੇ ਦੇ ਨਾਲ ਜ਼ੋਰਦਾਰ ਟੱਕਰ ਹੁੰਦੀ ਹੈ, ਜਿਸ ਦੇ ਦੌਰਾਨ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਹੈ। ਭਿਆਨਕ ਹਾਦਸੇ ਦੀਆਂ ਤਸਵੀਰਾਂ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਹਾਲਾਤ ਕੀ ਬਣੇ ਹੋਏ ਨੇ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਮੌਕੇ ਤੇ ਪਹੁੰਚਦੇ ਨੇ, ਇਹਨਾਂ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਦੇਖਦੇ ਹੀ ਦੇਖਦਿਆਂ ਪੰਜ ਲੋਕਾਂ ਦੀ ਇਸ ਦਰਦਨਾਕ ਹਾਦਸੇ ਨੇ ਜਾਨ ਲੈ ਲਈ। faridkot ਦੇ ਵਿੱਚ ਭਿਆਨਕ ਹਾਦਸਾ ਵਾਪਰਦਾ ਹੈ। ਪਿੰਡ ਪੰਜਗਰਾਈ ਖੁਰਦ ਦੇ ਵਿੱਚ ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਪਿਕਅਪ ਗੱਡੀ ਦੀ ਟਰਾਲੇ ਦੇ ਨਾਲ ਟੱਕਰ ਹੋ ਜਾਂਦੀ ਹੈ, ਜਿਸ ਦੇ ਦੌਰਾਨ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ 8 ਲੋਕਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ। ਡਾਕਟਰਾਂ ਦੇ ਵੱਲੋਂ ਇਲਾਜ ਇਹਨਾਂ ਲੋਕਾਂ ਦਾ ਕੀਤਾ ਜਾ ਰਿਹਾ ਹੈ। ਦੱਸਦੀ ਕਿ ਲੋਕ ਮੁਕਤਸਰ ਦੇ ਪਿੰਡ ਮਰਾੜ ਕਲਾਂ ਦੇ ਰਹਿਣ ਵਾਲੇ ਸੀ। ਬਾਘਾ ਪੁਰਾਣਾ ਦੇ ਪਿੰਡ ਨਿਗਾਹਾਂ ਦੇ ਵਿੱਚ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਘਰ ਵਾਪਸੀ ਕਰ ਰਹੇ ਸੀ, ਪਰ ਰਾਹ ਦੇ ਵਿੱਚ ਭਿਆਨਕ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਦੌਰਾਨ ਪੰਜ ਲੋਕਾਂ ਦੀ ਦਰਦਨਾਕ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ, ਜਦਕਿ 8 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ। ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ ਕਿ ਇਸ ਵਕਤ ਹਾਲਾਤ ਕੀ ਬਣੇ ਹੋਏ ਨੇ। ਜਿਸ ਗੱਡੀ ਦੇ ਵਿੱਚ ਇਹ ਲੋਕ ਸਵਾਰ ਸੀ, ਪੂਰੀ ਤਰ੍ਹਾਂ ਕਬਾੜ ਇਹ ਗੱਡੀ ਬਣ ਚੁੱਕੀ ਹੈ, ਜਿਸ ਦੇ ਦੌਰਾਨ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਹੈ। ਸੋ ਭਿਆਨਕ ਹਾਦਸੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਬਣੇ ਹੋਏ ਨੇ। ਹਾਲਾਂਕਿ ਲੋਕਾਂ ਦੇ ਵੱਲੋਂ ਜਦੋਂ ਅੱਖੀ ਮੰਜ਼ਰ ਦੇਖਿਆ ਗਿਆ ਤੇ ਇਹਨਾਂ ਲੋਕਾਂ ਨੂੰ ਕਾਫੀ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪੰਜ ਲੋਕਾਂ ਦੀ ਮੌਤ ਹੋਈ ਹੈ, ਦੋ ਔਰਤਾਂ ਸਣੇ ਪੰਜ ਲੋਕ ਮੌਤ ਦੀ ਆਗੋਸ਼ ਦੇ ਵਿੱਚ ਸਮਾ ਚੁੱਕੇ ਨੇ ਤੇ 8 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਸੋ ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਧਾਰਮਿਕ ਅਸਥਾਨ ਤੋਂ ਮੱਥਾ ਟੇਕ ਕੇ ਘਰ ਵਾਪਸੀ ਇਹ ਲੋਕ ਕਰ ਰਹੇ ਸੀ ਤੇ ਇੰਨੇ ਦੇ ਵਿੱਚ ਪਿਕਅਪ ਗੱਡੀ ਦੀ ਟਰਾਲੇ ਦੇ ਨਾਲ ਟੱਕਰ ਹੋ ਜਾਂਦੀ ਹੈ, ਜਿਸ ਦੇ ਦੌਰਾਨ ਇਹ ਪਾੜਾ ਵਾਪਰ ਗਿਆ। ਇੱਕ ਵਾਰ ਭਿਆਨਕ ਹਾਦਸੇ ਦੀਆਂ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਮੌਕੇ ਤੇ ਹਾਲਾਤ ਕੀ ਬਣੇ ਹੋਏ ਨੇ।
ਵੱਜਿਆ ਹੀ ਐ ਕੱਢ ਕੇ ਹੀ ਲੈ ਗਿਆ ਪੈਰ ਰਹੇ ਪੈਰ ਪੱਟਾ। ਮਰਾੜ ਪਿੰਡ ਹੈ ਜੀ। ਉਹ ਉੱਥੇ ਵੱਜਾ ਯਾਰ ਨਹੀਂ, ਉਹ ਉੱਥੋਂ ਲਿਆ ਖਿੱਚ ਕੇ।
ਕੱਢ ਕੇ ਹੀ ਲੈ ਗਿਆ ਪੈਰ ਰਹੇ ਪੈਰ ਪੱਟਾ।
ਮਰਾੜ ਪਿੰਡ ਹੈ ਜੀ।
ਉਹ ਉੱਥੇ ਵੱਜਾ ਯਾਰ ਨਹੀਂ, ਉਹ ਉੱਥੋਂ ਲਿਆ ਖਿੱਚ ਕੇ।
ਸਾਈਡ ਬਾਬੇ ਪੀਰ ਨਿਗਾਹੇ ਤੋਂ ਆ ਰਹੇ ਸੀਗੇ ਜੀ।
ਕਿੱਥੋਂ ਆ ਰਹੇ ਸੀਗੇ, ਕਿੱਥੇ ਜਾ ਰਹੇ ਸੀ?
ਅਸੀਂ ਆਪਦੀ ਸਾਈਡ 'ਤੇ ਅੱਗੋਂ ਸੀ ਜਦ ਟਰਾਲਾ ਦੇਖਿਆ, ਅਸੀਂ ਰੋਕ ਚੁੱਕੇ ਸੀਗੇ ਜੀ।
ਤੁਸੀਂ ਕਾਹਦੇ ਤੇ ਸੀ?
ਅਸੀਂ ਛੋਟੇ ਹਾਥੀ 'ਤੇ ਸੀਗੇ ਜੀ। ਸਾਨੂੰ ਇੱਕੇ ਵਾਰੀ ਜਦ ਟਰਾਲੇ ਨੇ ਫੇਟ ਮਾਰੀ, ਚੱਕ ਕੇ ਸਾਡੀ ਦੋਵੇਂ ਪਾਸੇ ਖੇੜ ਤੇ ਜੀ। ਅਗਲਾ ਪਾਸਾ ਅੱਡ ਕਰਤਾ, ਪਿਛਲਾ ਅੱਡ ਕਰਤਾ ਜੀ। ਜਿਹਦੇ ਵਿੱਚ ਸਾਡੀ 5 ਜਣਿਆਂ ਦੀ ਮੌਤ ਹੋ ਚੁੱਕੀ ਹੈ ਜੀ। ਇੱਕ ਮੇਰੀ ਵਾਈਫ ਦੀ, ਦੋ ਮੇਰੇ ਯਾਰ ਦੋਸਤ ਸੀ, ਇੱਕ ਡਰਾਈਵਰ ਦੀ। ਇਸ 5 ਜਣੇ ਇਸ ਤੱਕ ਤੋਂ ਮੌਤ ਚੁੱਕੇ, ਇੱਕੋ ਪਿੰਡ ਦੇ ਸੀਗੇ ਜੀ, ਮਰਾੜ ਕਲਾਂ ਦੇ ਜੀ।
ਸਾਰੇ ਇੱਕੋ ਪਿੰਡ ਦੇ ਸੀ? ਮਰਾੜਾਂ ਦੇ।
ਤੁਸੀਂ ਵੀ ਸਵਾਰ ਸੀ ਉਹਦੇ ਵਿੱਚ?
ਹਾਂਜੀ, ਮੈਂ ਵੀ ਸਵਾਰ ਸੀ ਉਸ 'ਚ।
ਬਾਕੀਆਂ ਸੱਟਾਂ ਵੀ ਵੱਜੀਆਂ ਕਾਫੀ।
ਸੱਟਾਂ ਵੀ ਵੱਜੀਆਂ ਗਈਆਂ ਜੀ।
ਕਿੰਨੇ ਬੰਦੇ ਸਵਾਰ ਸੀ ਉਹਦੇ ਚ ਟੋਟਲ?
ਤਕਰੀਬਨ ਜੀ ਬੰਦੇ ਅਸੀਂ 10-11 ਬੰਦੇ ਸੀ, ਵਿੱਚ ਬੱਚੇ ਸੀਗੇ ਜੀ, 3-4 ਬੱਚੇ ਸੀਗੇ ਜੀ।
ਕੋਈ ਜ਼ਖਮੀ ਵੀ ਹੋਏ?
ਜ਼ਖਮੀ ਸਾਰੇ ਹੀ ਹੋਏ ਆ ਜੀ।
ਕੀ ਚਾਹੁੰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੈਗਾ ਜੀ।
ਤੇ ਉਹ ਟਰੱਕ ਵਾਲਾ
ਟਰੱਕ ਵਾਲਾ ਜੀ ਉੱਥੇ ਹੀ ਸੀਗਾ ਜੀ, ਦੇਖੋ ਫੜਿਆ ਹੋਇਆ ਹੈਗਾ ਜੀ।
ਫੜਿਆ?
ਇਹ ਐਕਸੀਡੈਂਟ ਹੋਇਆ ਜੀ ਰਾਤ ਦੇ ਕੋਈ 1:30 ਵਜੇ ਪੰਜ ਗਰਾਈ ਤੋਂ ਇੱਧਰੋਂ ਜਦੋਂ ਜਾਂਦੇ, ਪੰਜ ਗਰਾਈ ਟੱਪ ਕੇ ਹੱਦ ਦੇ ਨੇੜੇ ਐਕਸੀਡੈਂਟ ਹੋਇਆ ਘੋੜੇ ਟਰਾਲੇ ਨਾਲ ਛੋਟੇ ਹਾਥੀ ਦਾ। ਮੇਰੇ ਪਿੰਡ ਦੇ ਕੋਈ 10-12 ਬੱਚੇ, ਬੰਦੇ, ਔਰਤਾਂ ਉੱਥੇ ਮੱਥਾ ਟੇਕ ਕੇ ਆ ਰਹੇ ਸੀ। ਰਾਤ ਨੂੰ ਜਦੋਂ ਉਧਰ ਨੂੰ ਦੂਸਰੇ ਪਾਸਿਓਂ ਆ ਰਿਹਾ ਸੀਗਾ ਘੋੜਾ ਟਰਾਲਾ, ਉਹਨੇ ਰੋਂਗ ਸਾਈਡ 'ਤੇ, ਜਿਵੇਂ ਇਹ ਦੱਸਦੇ ਆ, ਰੋਂਗ ਸਾਈਡ 'ਤੇ ਆ ਕੇ ਸਿੱਧਾ ਇਹਨਾਂ ਨੇ, ਇਹਨੂੰ ਪਤਾ ਲੱਗ ਗਿਆ ਵੀ ਉਹ ਗਲਤ ਆ ਰਿਹਾ, ਇਹਨਾਂ ਨੇ ਜਮਾਂ ਇੱਕ ਪਾਸੇ ਲਾ ਲਿਆ, ਪਰ ਉਹਨੇ ਸਿੱਧੀ ਟੱਕਰ ਮਾਰੀ। ਜਾਂ ਤਾਂ ਉਹ ਸੌਂ ਗਿਆ, ਪਰਮਾਤਮਾ ਜਾਣਦਾ ਕੀ ਗੱਲ ਹੋਈ ਆ, ਤੇ ਬੁਰੀ ਤਰ੍ਹਾਂ ਫੱਟੜ ਹੋਏ ਆ। 5 ਜਣਿਆਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ। ਬੜਾ ਭੈੜਾ ਦਰਦਨਾਕ ਹਾਦਸਾ ਹੋਇਆ।